ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੱਕ ਤੁਹਾਨੂੰ ਅਹ, ਜਿਹੜੀ ਤੁਸੀਂ ਖਬਰ ਸੁਣ ਰਹੇ ਹੋ, ਸਿੱਧੂ ਮੂਸੇਵਾਲੇ ਅਹ, ਦੇ ਘਰੇ ਖੁਸ਼ੀਆਂ ਆਉਣ ਜਾ ਰਹੀਆਂ ਨੇ ਤੇ ਸਿੱਧੂ ਮੂਸੇਵਾਲੇ ਅਹ, ਦਾ ਜਿਹੜਾ ਅਹ, ਪਿਤਾ ਜੀ ਨੇ ਬਲਕੌਰ ਸਿੰਘ ਸਿੱਧੂ ਤੇ ਮਾਤਾ ਚਰਨ ਕੌਰ ਜੀ, ਉਹਨਾਂ ਦੇ ਘਰੇ ਇੱਕ ਅਹ, ਖੁਸ਼ੀਆਂ ਦਾ ਮਾਹੌਲ ਹੈ ਕਿ ਜੋੜੇ ਬੱਚੇ ਆ ਰਹੇ ਨੇ। ਤੇ ਦੋਸਤੋ, ਇਹ ਜਿਹੜੇ ਅਹ, ਖੁਸ਼ਖਬਰੀ ਹੈਗੀ, ਇਹ ਕਿਸ ਤਰ੍ਹਾਂ ਮਤਲਬ ਤੁਸੀਂ ਜਾਣਨਾ ਜ਼ਰੂਰ ਚਾਹੋਗੇ ਕਿ ਜਿਹੜਾ ਅਹ, ਇਹ ਅਹ, ਬੱਚੇ ਦੀ ਅਹ, ਪੈਦਾਇਸ਼ ਹੋ ਰਹੀ ਹੈ, ਜਨਮ ਹੋ ਰਿਹਾ ਹੈਗਾ, ਇਹ ਇੱਕ ਆਈਵੀਐਫ ਟੈਕਨੋਲੋਜੀ ਦੇ ਜ਼ਰੀਏ ਇਹ ਬੱਚੇ ਆ ਰਹੇ ਨੇ, ਅਹ, ਕਿਉਂਕਿ ਅਹ, ਇਸ ਉਮਰ ਦੇ ਵਿੱਚ ਅਹ, ਜਿਹੜਾ ਆਪਾਂ ਨੂੰ ਪਤਾ ਹੈਗਾ ਕਿ ਬੱਚੇ ਦਾ ਆਉਣਾ ਜਿਹੜਾ ਉਦਾਂ ਸਹਿਜ ਨਹੀਂ ਹੁੰਦਾ, ਸੁਭਾਵਿਕ ਨਹੀਂ ਹੁੰਦਾ, ਤੇ ਲੇਕਿਨ ਉਹਨਾਂ ਨੇ ਇੱਕ ਅੱਜ ਦੀ ਜਿਹੜੀ ਟੈਕਨੋਲੋਜੀ ਆ ਉਹਦੇ ਤਹਿਤ ਅਹ, ਮਾਂ ਬਣਨ ਦਾ ਫੈਸਲਾ ਲਿਆ, ਜਿਹੜਾ ਕਿ ਬਹੁਤ ਹੀ ਵਧੀਆ ਮੈਂ ਕਹਿ ਸਕਦਾ ਕਿ ਕਿ ਫੈਸਲਾ ਹੈਗਾ, ਕਿਉਂਕਿ ਇਕਲੌਤਾ ਜਿਹੜਾ ਸ਼ੁਭਦੀਪ ਸਿੰਘ ਸਿੱਧੂ ਅ, ਉਹਨਾਂ ਦਾ ਬੇਟਾ ਸੀਗਾ, ਜਿਹਦੀ ਆਪਾਂ ਨੂੰ ਪਤਾ ਕਿ ਉਨੱਤੀ ਅ, ਮਈ ਦੋ ਹਜ਼ਾਰ ਬਾਈ ਨੂੰ ਅ, ਜਿਹੜੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀਗੀ। ਤੇ ਲੇਕਿਨ ਉਸ ਤੋਂ ਬਾਅਦ ਜਿਹੜਾ ਅ, ਉਹ ਮਾਂ ਤੇ ਬਾਪ ਦੋਨੇ ਆਪਾਂ ਕਹਿ ਸਕਦੇ ਹਾਂ ਉਹਨਾਂ ਦਾ ਜਿਹੜਾ ਅ, ਬੁਢੇਪੇ ਦਾ ਸਹਾਰਾ ਸੀਗਾ, ਉਹ ਉਹਨਾਂ ਦੇ ਕੋਲੋਂ ਚਲੇ ਜਾਣ ਤੋਂ ਬਾਅਦ ਉਹ ਬਿਲਕੁਲ ਇਕੱਲੇ ਰਹਿ ਗਏ ਸੀਗੇ, ਜਿਸ ਕਾਰਨ ਕਰਕੇ ਤੇ ਉਹਨਾਂ ਨੇ ਇਹ ਫੈਸਲਾ ਲਿਆ। ਇਹ ਜਿਹੜੀ ਤਕਨੀਕ ਹੈ, ਇਹ ਕੀ ਤਕਨੀਕ ਹੈ ਦੋਸਤੋ? ਇਹਦੇ ਵਿੱਚ ਜਿਹੜਾ ਅ, ਸ਼ੁਕਰਾਣੂ ਤੇ ਜਿਹੜਾ ਅ, ਅ, ਉਹ ਲੈ ਕੇ ਉਹਨੂੰ ਟਿਊਬ ਦੇ ਵਿੱਚ ਰੱਖਿਆ ਜਾਂਦਾ ਹੈਗਾ ਤੇ ਉੱਥੇ ਜਿਹੜਾ ਬੱਚੇ ਦਾ ਅ, ਜੋ ਵੀ ਜਿੰਨਾ ਟੈਕਨੋਲੋਜੀ ਦੇ ਮੁਤਾਬਕ ਜਿਸ ਤਰ੍ਹਾਂ ਮਾਂ ਦੀ ਬਲ- ਅ, ਪੇਟ ਦੇ ਵਿੱਚ ਜਿਸ ਤਰ੍ਹਾਂ ਸਾਰਾ ਕੁਝ ਉਹ ਉਸੇ ਅ, ਪ੍ਰਕਿਰਿਆ ਦੇ ਨਾਲ ਤੇ ਓਨੇ ਸਮੇਂ ਦੇ ਵਿੱਚ ਹੀ ਉਹ ਹੁੰਦਾ ਹੈਗਾ। ਉਹ ਅੱਜ ਕੱਲ ਬਹੁਤ ਲੋਕ ਇਸ ਤਰ੍ਹਾਂ ਦਾ ਜਿਹੜਾ ਅ, ਇਸ ਤਰ੍ਹਾਂ ਇਸ ਤਕਨੀਕ ਦੇ ਰਾਹੀਂ ਬੱਚੇ ਲੈਂਦੇ ਨੇ ਤੇ ਇਹ ਵੀ ਜਿਹੜੀ ਇਹਨਾਂ ਨੇ ਇਸ ਤਕਨੀਕ ਦੀ ਜਿਹੜੀ ਵਰਤੋਂ ਕੀਤੀ ਹੈ, ਕਿਉਂਕਿ ਅ, ਜਿਹੜੀ ਅ, ਅੰਡ ਅੰਡਾ ਕੋਸ ਕਹਿ ਸਕਦੇ ਹਾਂ ਆਪਾਂ ਤੇ ਸ਼ੁਕਰਾਣੂਆਂ ਦਾ ਅ, ਮਿਸ਼ਰਣ ਕਰਕੇ ਅ, ਕਈ ਆਪਾਂ ਇਹਨੂੰ ਟਿਊਬ ਬੇਬੀ ਵੀ ਕਹਿ ਦਿੰਦੇ ਆ, ਤੇ ਉਹਦੇ ਚ ਰੱਖ ਕੇ ਫਿਰ ਜਿਹੜੇ ਅ, ਆਪਣਾ ਬੱਚੇ ਦੀ ਪੈਦਾਇਸ਼ ਹੁੰਦੀ ਹੈ ਤੇ ਉਸੇ ਦੇ ਤਹਿਤ ਉਹਨਾਂ ਦੇ ਘਰੇ ਬੱਚੇ ਆਉਣ ਜਾ ਰਹੇ ਨੇ ਮਾਰਚ ਦੇ ਵਿੱਚ। ਅ, ਜਿਹੜੀ ਕਿ ਖਬਰ ਇਹ ਵੀ ਹੈ ਕਿ ਅ, ਜੌੜੇ ਬੱਚੇ ਨੇ ਜਿਹੜੇ ਉਹ ਅ, ਪੈਦਾ ਹੋਣ ਜਾ ਰਹੇ ਨੇ। ਸੋ ਉਹਨਾਂ ਦੇ ਜਿਹੜੇ ਫੈਨ ਨੇ ਉਹਨਾਂ ਲਈ ਬਹੁਤ ਹੀ ਖੁਸ਼ਖਬਰੀ ਦੀ ਇਹ ਖਬਰ ਹੈਗੀ ਤੇ ਆਪਾਂ ਇਹਦੇ 'ਚ ਇਹ ਕਹਿ ਸਕਦੇ ਹਾਂ ਕਿ ਇਹ ਸਾਰੀ ਜਿਹੜੀ ਖੁਸ਼ਖਬਰੀ ਹੈ ਸਾਂਝੀ ਹੋਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।